ਸਿਮਰਨ ਨਾ ਕੀਤਾ ਤੇ ਪਸ਼ੂ ਦੀ ਤਰ੍ਹਾਂ ਜੀਵੇਗਾ। ਔਰ ਹੋ ਸਕਦਾ ਹੈ ਕਿਦਰੇ ਮੁੜ ਜਾਏ ਪਸ਼ੂ ਹੀ ਹੋ ਜਾਵੇ। ਸਿਮਰਨ ਨਾ ਕੀਤਾ ਤੇ ਬੜਾ ਭਿਆੰਕਰ ਜ਼ੁਲਮ ਕੀਤਾ ਹੋ ਸਕਦਾ ਹੈ ਇਹਦਾ ਜਨਮ ਵੀ ਨਾ ਹੋਵੇ ਬਹੁਤ ਲੰਮੇ ਸਮੇਂ ਤੱਕ ਭਟਕੇ ਇਹਨੂੰ ਮਾਂ ਹੀ ਕੋਈ ਨਾ ਮਿਲੇ ਬਹੁਤ ਪਰੇ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾ ਜੀ। ਗੁਰੂ ਅਰਜਨ ਦੇਵ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ ਕਹੂੰ ਜਛ ਗੰਦਰਬ ਉਰਗ ਕਹੂੰ ਵਿਦਿਆਦਰ ਕਹੂੰ ਭੈ ਕਿਨਰ ਪਿਸਾਚ ਕਹੂੰ ਪ੍ਰੇਤ اے ਪ੍ਰਭੂ ਤੇਰੀ ਦੁਨੀਆ ਚ ਕਿਦਰੇ ਪ੍ਰੇਤ ਨੇ ਕਿਦਰੇ ਭੂਤ ਨੇ ਕਿਦਰੇ ਪਿਸਾਚ ਨੇ ਜਿਨ੍ਹਾਂ ਦਾ ਜਨਮ ਨਹੀਂ ਭਟਕ ਦੇਣਾ ਦੇਵਤਿਆਂ ਦਾ ਵੀ ਛੇਤੀ ਜਨਮ ਨਹੀਂ ਬੜਾ ਨਾਮ ਜਪਿਆ ਬੜੀ ਬੰਦਗੀ ਕੀਤੀ ਥੋੜਾ ਜਿਆ ਪੈਂਦਾ ਰਿਹਾ ਸਰੀਰ ਦਾ ਅੰਤ ਹੋ ਗਿਆ ਐਸੇ ਮਨੁੱਖ ਦਾ ਜਲਦੀ ਜਨਮ ਨਹੀਂ ਹੋਵੇਗਾ ਕਿਉਂਕਿ ਜਿਤਨੀ ਪਵਿੱਤਰਤਾ ਉਹਦੇ ਕੋਲ ਹੈ ਜਿਤਨਾ ਗਿਆਨ ਉਹਦੇ ਕੋਲ ਹੈ ਜਿਤਨਾ ਰਸ ਉਹਦੇ ਕੋਲ ਰੱਬੀ ਹੈ ਉਸ ਤਰ੍ਹਾਂ ਦੀ ਕੋਈ ਮਾਂ ਚਾਹੀਦੀ ਹੈ ਹਰ ਮਾਂ ਉਸ ਨੂੰ ਜਨਮ ਨਹੀਂ ਦੇ ਸਕਦੀ ਇਹ ਦੇਵਤੇ ਅਕਸਰ ਗੁਰਦੁਆਰਿਆਂ ਚਾਹੁੰਦੇ ਨੇ ਮੰਦਰਾਂ ਚਾਹੁੰਦੇ ਨੇ ਦਰਗਾਹਾਂ ਚਾਹੁੰਦੇ ਨੇ ਕਿਸੇ ਵਕਤ ਮੈਂ ਤੁਹਾਨੂੰ ਚਸ਼ਮੇ ਦੀ ਲਵਾਏ ਕਿ ਵਾਕਿਆ ਜਿਿਹੇ ਗੱਲ ਬਣੀ ਤੇ ਦਸਾਂਗੇ ਜੋ ਮੈਂ ਇਸ ਤਰ੍ਹਾਂ ਦੇਖੇ ਰਹੇ ਜਿੱਥੇ ਸਦਸੰਗ ਹੋ ਰਿਹਾ ਹੋਵੇ ਰੱਬ ਦਾ ਨਾਮ ਜਪਿਆ ਜਾ ਰਿਹਾ ਹੋਵੇ ਤੇ ਦੇਵਤੇ ਹੁੰਦੇ ਨੇ ਉਹਨਾਂ ਕਰਕੇ ਵਾਈਬ੍ਰੇਸ਼ਨ ਵੀ ਅੱਛੀ ਬਣ ਜਾਂਦੀ ਨਿਰਆਕਾਰ ਸਰੂਪ ਹੈ ਉਹਨਾਂ ਦਾ ਆਗਾ ਤੇ ਜਿਹੜਾ ਉਹਨਾਂ ਦੇਵਤਿਆਂ ਨੂੰ ਦੇਖ ਸਕਦਾ ਹੈ ਨਿਰਆਕਾਰ ਨੂੰ ਉਹਨੂੰ ਕਹਿੰਦੇ ਨੇ ਦੇ ਕੋਲ ਦਿਵ ਦ੍ਰਿਸ਼ਟੀ ਹੈ ਦੇਵ ਦ੍ਰਿਸ਼ਟੀ ਵੇਖਣ ਵਾਲੀ ਦ੍ਰਿਸ਼ਟੀ ਔਰ ਇਸ ਤਰ੍ਹਾਂ ਦੇ ਪਰਛੂਵੇਂ ਮੈਂ ਦੇਖੇ ਨੇ ਜੋ ਵੇਖ ਸਕਦੇ ਨੇ ਇਸ ਤਰ੍ਹਾਂ ਨਾਲ। ਭੂਤ ਪ੍ਰੇਤ ਜੋ ਅਤਿਅੰਤ ਮਲੇਨ ਇਸ਼ਰਾਬ ਖਾਨਿਆਂ ਚੋਂ ਦੇ ਨੇ ਜੂਵੇ ਖਾਨਿਆਂ ਚੋਂ ਨਰਵੇਸ਼ਿਆਲੇ ਚੋਂ ਹੁੰਦੇ ਨੇ ਵੀ ਕਿਉਂਕਿ ਇਹਨਾਂ ਦਾ ਰਸ ਉੱਥੇ ਬਣਦਾ ਜਿਤਨੇ ਚਿਰ ਤੱਕ ਇਹਨਾਂ ਦਾ ਜਨਮ ਨਹੀਂ ਆਉਂਦਾ ਇਹ ਮੜੀਆਂ ਥਾਵਾਂ ਤੇ ਰਹਿਣਗੇ। ਜਿੰਨੇ ਚਿਰ ਤੱਕ ਦੇਵਤਿਆਂ ਦਾ ਜਨਮ ਨਹੀਂ ਆਉਂਦਾ ਇਹ ਮੰਦਰ ਮਸਜਿਦ ਗੁਰਦਵਾਰਿਆਂ ਚ ਰਹਿਣਗੇ। ਤੁਹਾਡੇ ਨੇੜੇ ਹੀ ਹੈ ਹਜ਼ੂਰ ਸਾਹਿਬ। ਕੰਨ ਸੇ ਕੰ 15 ਸਾਲ ਤੱਕ ਲੰਗਰ ਦੇ ਹੁਣ ਵੀ ਬਰਾਂਡੇ ਚ ਪਿਆ ਇੱਕ ਡਰਮ ਵੱਜਦਾ ਰਿਹਾ ਆਪਣੇ ਆਪ ਬੜੇ ਜ਼ੋਰ ਨਾਲ ਕੋਈ ਸੇਵਾਦਾਰ ਹੋਣਾ ਨਾਮ ਜਪਿਆ ਹੋਣਾ ਸੇਵਾ ਵੀ ਬਹੁਤ ਕੀਤੀ ਹੋਣੀ ਮੁਕਤੀ ਨਹੀਂ ਹੋਈ ਉਹ ਪਰ ਅੰਦਰ ਮਮਤਾ ਸੇਵਾ ਕਰਨ ਦੀ ਤੋ ਰੇਂਦਾ ਉਥੇ ਸੀ ਜਦੋਂ ਲੰਗਰ ਖੋਲ ਦਾ ਸਮਾਂ ਹੁੰਦਾ ਸੀ ਉਦੋਂ ਵੀ ਡਰਮ ਵੱਜਦਾ ਸੀ ਮੈਂ ਸੱਚਖੰਡ ਸਾਹਿਬ ਕਥਾ ਕਰਕੇ ਇੱਕਦਮ ਚੱਲ ਰਹਿਂਦਾ ਸੀ ਸੁਣਨ ਕਿਉਂਕਿ ਮੈਨੂੰ ਜਦ ਕਿਸੇ ਨੇ ਦੱਸਿਆ ਤਰਕ ਬੁੱਧੀ ਹਉਣ ਕਰਕੇ ਮੈਂ ਮੰਨਦਾ ਨਹੀਂ ਸੀ ਮੈਨੂੰ ਕਹਿਣ ਲੱਗੇ ਫਿਰ ਦੂਰ ਦੀ ਗੱਲ ਥੋੜੀ ਐ ਅੱਜ ਕੀ ਸੱਚਖੰਡ ਜਾਏ ਉਹਦੇ ਸੁਣ ਲਿਓ 8.5 ਵਜੇ ਕਥਾ ਦੀ ਸਮਾਪਤੀ ਤੋਂ ਬਾਅਦ ਜਦ ਮੈਂ ਚੱਲਣ ਲੱਗਾ ਪੁਜਾਰੀ ਸਾਹਿਬ ਨੇ ਮੇਰੀ ਬਾਹ ਪਕੜ ਲਈ ਵੀ ਗੱਲ ਕੀ ਕਿਉਂ ਨਸਦੇ ਹੋ ਮੈਂ ਕਹਾਂ ਉਹ ਕ੍ਰਿਸ਼ਮਾ ਮੈਂ ਦੇਖਣਾ ਹੈ ਜ਼ਰਾ ਮੈਂ ਆਪਣੀ ਤਸੱਲੀ ਕਰ ਲਵਾਂ ਨਾਮ ਦੇ ਮੇਰੇ ਭਾਈ ਕਲਿਆਨ ਸਿੰਘ ਹੋਰ ਰਾਗੀ ਸਿੰਘ ਅਸੀਂ ਪਹੁੰਚੇ ਉਦੈ ਸੰਗਤਾਂ ਪਹਿਲੇ ਦੀਆਂ ਬੈਠੀਆਂ ਹੋਈਆਂ ਸਾਨੂੰ ਸੁਣਨ ਵਾਸਤੇ ਵਾਕਈ ਵਜ ਪਿਆ 9:30 9:10 ਦੇ ਕਰੀਏ ਹੈਰਾਨਗੀ ਹੋਈ ਮੈਨੂੰ ਔਰ ਬੜਾ ਜ਼ੋਰ ਦਾ ਵਜਿਆ ਜਿਵੇਂ ਤੋਪ ਦੇ ਤਮਾਕੇ ਫਿਰ ਤੇ ਮੈਂ ਰੋਜ਼ ਜਾਣ ਲੱਗ ਪਿਆ 8 ਦਿਨ ਮੈਂ ਉੱਥੇ ਕਹਾਗਰਨੀ ਸੀ ਮੈਂ 8 ਦਿਨ ਗਿਆ ਅਦਕੀ ਜਦ ਮੈਂ ਹੁਣ ਹੋ ਕੇ ਆਇਆ ਹੁਣ ਵਜਣਾ ਬੰਦ ਹੋ ਗਿਆ ਮੈਂ ਕਿ ਜਨਮ ਹੋ ਗਿਆ ਇਹਦਾ ਕਿਹਦੇ ਇਹ ਜਿਤਨਾ ਪਵਿੱਤਰ ਸੀ ਉਸ ਤਰ੍ਹਾਂ ਦੀ ਮਾਂ ਮਿਲ ਗਈ ਹੈ ਇਸ ਤਰ੍ਹਾਂ ਦਾ ਇਸਾ ਜੋਗ ਬਣ ਗਿਆ ਉਸ ਦਾ ਹੁਣ ਨਹੀਂ ਵੱਜਦਾ ਪਰ ਡਰਮ ਰੱਖਿਆ ਹੋਇਆ ਅਜੇ ਵੀ ਨਿਸ਼ਾਨੀ ਚ ਇਸ ਤਰ੍ਹਾਂ ਦੇ ਦੇਵ ਤੇ ਲੋਕ ਦੇਵਤਾ ਕਹਿੰਦੇ ਜਿਨ੍ਹਾਂ ਦਾ ਦੀਵਾ ਜਲੇ ਹੋਇਆ ਇਹ ਮੰਦਿਰ ਮਸਜਿਦ ਗੁਰਦਵਾਰਿਆਂ ਚੋਂਦੇ ਨੇ ਦਰਗਾਹਾਂ ਚੋਂਦੇ ਨੇ ਇਹਨਾਂ ਨੂੰ ਸਕੂਨ ਉੱਥੇ ਮਿਲਦਾ ਹੈ ਉਹ ਜਿਹੜਾ ਪੈੰਡਾ ਰਹਿੰਦਾ ਉਹ ਅਗਲਾ ਜਨਮ ਹੋ ਕੇ ਉਹ ਪੈੰਡਾ ਤੈ ਹੋਵੇਗਾ ਤੋ ਦੇਵਤਿਆਂ ਨੂੰ ਉਡੀਕ ਕਰਨੀ ਪੈਂਦੀ ਹੈ ਜਨਮ ਦੀ ਗੁਰਵਾਣੀ ਕਹਿੰਦੀ ਇਸ ਦੇ ਹੀ ਕੋ ਸਿਮਰੇਂ ਦੇਵ ਦੇਵਤੇ ਕਰਸਤੇ ਨੇ ਤੇ ਦੇਹੀ ਮਿਲੇ ਮਨੁੱਖ ਹੀ ਮੁਕਤ ਹੋ ਸਕਦੇ ਪਸ਼ੂ ਨਹੀਂ ਹੋ ਸਕਦੇ ਭੂਤ ਨਹੀਂ ਹੋ ਸਕਦੇ ਔਰ ਦੇਵਤੇ ਵੀ ਨਹੀਂ ਹੋ ਸਕਦੇ ਮਨੁੱਖ ਹੋ ਸਕਦਾ ਐਸ ਵਾਸਤੇ ਬਾਦਰ ਸ਼ਾ ਜ਼ਫਰ ਆਖਰੀ ਮੁਗਲ ਸਮਰਾਟ बड़ा कीमती बोल है उसका बनाया ऐ जफर खालिक ने कब इंसान से बढ़कर मनुख तो उच्चा और कोई भी नहीं है बनाया ख़ालिक ने कब इंसान से बढ़कर मलिक को देव को जिन को परी को हूरे गिलमा को ये सारे मनुख तो थल्ले ने देवते फरिश्ते हूर गिलमा सब ने मनुख सब तो अफजल है क्यों ਮਨੁੱਖ ਖੁਦਾ ਹੋਣ ਦੀ ਸੰਭਾਵਨਾ ਰੱਖਦਾ ਹੈ ਪਸ਼ੂ ਨਹੀਂ ਰੱਖਦੇ ਦੇਵਤਿਆਂ ਨੂੰ ਵੀ ਮਨੁੱਖ ਬਣਨਾ ਪਏਗਾ ਬਹੁਤਾਂ ਹੋਵੇ ਮਨੁੱਖ ਬਣਨਾ ਪਏਗਾ ਪਸ਼ੂਆਂ ਨੂੰ ਪ੍ਰਕਿਰਤੀ ਮਨੁੱਖ ਬਣਾਈ ਰਹੀ ਹੈ ਮਨੁੱਖ ਹੀ ਐਸਾ ਦੁਆਰ ਹੈ ਕਿ ਪਰਮਾਤਮਾ ਤੱਕ ਪਹੁੰਚ ਸਕਦਾ ਹੈ